ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! Indian national Congress ਜਿੰਦਾਬਾਦ!
ਮੁਕੇਰੀਆਂ ਦੇ ਨਿੱਜੀ ਪੈਲਸ ਵਿਖੇ ਕਾਂਗਰਸੀ ਆਗੂ ਸਰਬਜੋਤ ਸਿੰਘ ਸਾਬੀ ਦੀ ਅਗਵਾਈ ਵਿੱਚ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੰਘੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੌਰਾਨ ਜਿੱਤਣ ਅਤੇ ਹਾਰਨ ਵਾਲੇ ਉਮੀਦਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਸਮਾਰੋਹ ਦੌਰਾਨ ਸੀਨੀਅਰ ਕਾਂਗਰਸੀ ਆਗੂਆਂ, ਵੱਖ-ਵੱਖ ਪਿੰਡਾਂ ਦੇ ਸਰਪੰਚਾਂ, ਨੰਬਰਦਾਰਾਂ ਅਤੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰਾਂ ਨੇ ਹਿੱਸਾ ਲਿਆ। ਹਾਲ ਵਿੱਚ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਜਿੱਤੇ ਹੋਏ ਉਮੀਦਵਾਰਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਸਨਮਾਨਿਤ ਕਰਦਿਆਂ ਵਧਾਈ ਦਿੱਤੀ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਇਕਜੁੱਟਤਾ ਦੇ ਨਾਲ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਅਤੇ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਗੱਲ ਆਖੀ ਅਤੇ ਹਲਕੇ ਦੇ ਵੋਟਰਾਂ ਅਤੇ ਸਪੋਰਟਰਾਂ ਦਾ ਧੰਨਵਾਦ ਕੀਤਾ। ਸੀਨੀਅਰ ਕਾਂਗਰਸੀ ਆਗੂਆਂ ਨੇ ਮੌਜੂਦਾ ਸਰਕਾਰ ਤੇ ਹਮਲਾਵਰ ਹੁੰਦਿਆਂ ਹੋਇਆਂ ਪਾਰਟੀ ਵਰਕਰਾਂ ਨੂੰ ਆਗਾਮੀ ਚੋਣਾਂ ਲਈ ਲਾਮਬੰਦ ਕੀਤਾ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਅੱਜ ਮੁਕੇਰੀਆਂ ਤੋਂ ਜਦੋਂ ਪਿਛਲੇ ਦਿਨੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋਈ, ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਸਾਰੇ ਇਕੱਠੇ ਹੋਏ ਆ। ਜਿਹੜੇ ਪਿਛਲੇ ਸਮੇਂ 'ਚ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਬਾਵਜੂਦ ਸਾਡੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਜਿੱਤੇ, ਉਹਨਾਂ ਦਾ ਮਾਨ ਸਨਮਾਨ, ਜਿਹੜੇ ਹਾਰੇ, ਉਹਨਾਂ ਦਾ ਵੀ ਅਸੀਂ ਅੱਜ ਇੱਥੇ ਸੱਦ ਕੇ ਸਾਰਿਆਂ ਦਾ ਮਾਨ ਸਨਮਾਨ ਕੀਤਾ ਅਤੇ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਮੁਕੇਰੀਆਂ ਹਲਕੇ ਦੇ ਵਿੱਚ ਚਾਰਾਂ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚੋਂ ਦੋ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਪਾਰਟੀ ਝੋਲੀ 'ਚ ਪਈਆਂ ਤੇ ਸੰਮਤੀਆਂ ਵੀ ਸੱਤ ਦੇ ਅਸੀਂ ਜਿਹੜੀਆਂ ਇਸ ਹਲਕੇ ਦੇ ਵਿੱਚ ਜਿੱਤੀਆਂ ਅਤੇ ਜਿਹੜੀਆਂ ਬਾਕੀ ਸੀਟਾਂ ਸੀ, ਉੱਤੇ ਵੀ ਬੜੇ ਵਧੀਆ ਰਿਜ਼ਲਟ ਜਿਹੜੇ ਆ, ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੇ ਅਸੀਂ ਦੂਜੇ ਨੰਬਰ ਤੇ ਰਹੇ ਆ। ਉਹਦੇ ਲਈ ਅੱਜ ਸਾਰੇ ਵਰਕਰਾਂ ਦਾ ਧੰਨਵਾਦ ਕੀਤਾ, ਜਿਹੜੇ ਵਰਕਰਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਇਲੈਕਸ਼ਨਾਂ 'ਚ ਸਾਥ ਦਿੱਤਾ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕੀਤਾ ਤੇ ਆਉਣ ਵਾਲੇ ਸਮੇਂ 'ਚ 27 ਦੀ ਇਲੈਕਸ਼ਨ ਵਾਸਤੇ ਵੀ ਆਪਣੇ ਵਰਕਰਾਂ ਨੂੰ ਤਗੜੇ ਹੋ ਕੇ ਲਾਮਬੰਦ ਰਹਿਣ ਲਈ ਕਿਹਾ।
ਮੈਂ ਬੇਅੰਤ ਸਿੰਘ ਰੰਧਾਵਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਹੁਣੇ-ਹੁਣੇ ਇਲੈਕਟ ਹੋਇਆ। ਆਪਣੇ ਸਾਰੇ ਹੀ ਸਾਥੀਆਂ ਦਾ, ਜਿਨ੍ਹਾਂ ਨੇ ਵੀ ਮੈਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਮੈਂ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਵਿਰੋਧੀ ਧਿਰ 'ਚ ਇਲੈਕਸ਼ਨ ਲੜਿਆ। ਵਿਰੋਧੀ ਧਿਰ 'ਚ ਇਲੈਕਸ਼ਨ ਲੜਨਾ ਬਹੁਤ ਮੁਸ਼ਕਲ ਆ, ਔਖਾ ਹੁੰਦਾ, ਪਰ ਫਿਰ ਵੀ ਅਸੀਂ ਤਕਰੀਬਨ ਤਕਰੀਬਨ 3100 ਦੀ ਵੋਟ ਦੇ ਨਾਲ ਇਸ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਮੈਂ ਜਿੱਤ ਹਾਸਲ ਕੀਤੀ ਹੈ। ਜਿਹੜੇ ਵੀ ਲੋਕਾਂ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਵੋਟਾਂ ਪਾਈਆਂ ਨੇ, ਮੈਂ ਆਪਣੇ ਵੱਲੋਂ ਇਹ ਪ੍ਰਣ ਕਰਦਾ ਤੇ ਕੋਸ਼ਿਸ਼ ਕਰਾਂਗਾ ਕਿ ਕਦੀ ਵੀ ਉਹਨਾਂ ਲੋਕਾਂ ਨੂੰ ਪਿੱਠ ਨਹੀਂ ਵਿਖਾਵਾਂਗਾ। ਜਿੰਨੇ ਜੋਗਾ ਵੀ ਹਾਂ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਉਹਨਾਂ ਦੇ ਨਾਲ ਸਾਥ ਦਿਆਂਗਾ। ਧੰਨਵਾਦ ਜੀ।
ਇਹ ਬਹੁਤ ਵੱਡਾ ਉਪਰਾਲਾ ਕੀਤਾ ਅੱਜ ਸਰਬਜੋਤ ਸਿੰਘ ਸਾਬੀ ਨੇ ਔਰ ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ ਨੇ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚ ਜਿੱਤੇ ਆ ਤੇ ਜਿਹੜੇ ਵਿੱਚ ਥੋੜ੍ਹੀਆਂ ਵੋਟਾਂ ਨਾਲ ਹਾਰ ਗਏ, ਸਾਰਿਆਂ ਨੂੰ ਸੱਦ ਕੇ ਅੱਜ ਸਨਮਾਨ ਕੀਤਾ। ਇੱਕ ਵਿਲੱਖਣ ਗੱਲ ਹੈ, ਅੱਜ ਤੱਕ ਮੈਂ ਕਿਸੇ ਵੀ ਪਾਰਟੀ ਵੱਲੋਂ ਇਦਾਂ ਕਰਦਿਆਂ ਦੇਖਿਆ ਨਹੀਂ। ਸਾਬੀ ਨੇ ਇੱਕ ਨਵਾਂ ਚੰਨ ਚੜ੍ਹਾਇਆ, ਅਸੀਂ ਵੀ ਇਹਦਾ ਚੰਨ ਚੜ੍ਹਾ ਦੇਣਾ ਤੇ ਇਹਨੂੰ ਐਮਐਲਏ ਬਣਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਮੈਂ ਕਮਲ ਖੋਸਲਾ, ਸਟੇਟ ਕੋਆਰਡੀਨੇਟਰ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਸਰਬਜੋਤ ਸਿੰਘ ਸਾਬੀ ਜੀ, ਜਿਨ੍ਹਾਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਜਿਨ੍ਹਾਂ ਵੀਰਾਂ ਨੇ, ਜਿਹੜਾ ਕਾਂਗਰਸ ਪਾਰਟੀ ਦੇ ਵਰਕਰਸ ਨੇ ਇਲੈਕਸ਼ਨ ਲੜੇ ਨੇ ਔਰ ਜਿਹੜੇ ਜਿੱਤੇ ਆ ਔਰ ਜਿਹੜੇ ਹਾਰੇ ਵੀ ਆ, ਸਾਰਿਆਂ ਦਾ ਸਨਮਾਨ ਸਮਾਗਮ ਅੱਜ ਰੱਖਿਆ। ਤੇ ਮੈਂ ਸਮਝਦਾ ਕਿ ਜਿਵੇਂ ਕੁੱਕੂ ਜੀ ਨੇ ਕਿਹਾ ਕਿ ਸਾਬੀ ਜੀ ਨੇ ਬੜੀ ਵਧੀਆ ਪਿਰਤ ਪਾਈ ਆ ਕਿ ਆਪਣੇ ਪਾਰਟੀ ਵਰਕਰਸ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਕਦਮ ਆ, ਉਹ ਬਹੁਤ ਵਧੀਆ ਸਾਬਤ ਹੋਣਗੇ। ਤੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਾਂਗਾ ਇਲਾਕਾ ਨਿਵਾਸੀਆਂ ਨੂੰ ਕਿ ਸਰਬਜੋਤ ਸਿੰਘ ਸਾਬੀ ਜੀ ਇਦਾਂ ਦੇ ਨੌਜਵਾਨ ਲੀਡਰ ਜਿਹੜੇ ਨੇ, ਉਹਨਾਂ ਦੇ ਕੰਧਿਆਂ ਤੇ ਜੇ ਭਾਰ ਪਾਇਆ ਜਾਵੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ, ਤਾਂ ਸ਼ਾਇਦ ਆਪਣਾ ਇਲਾਕਾ ਮੁਕੇਰੀਆਂ ਜਿਹੜਾ ਉਹ ਬਹੁਤ ਹੀ ਸੁਰੱਖਿਅਤ ਮਹਿਸੂਸ ਕਰੇਗਾ। ਸੋ ਇਹੀ ਮੇਰੀ ਬੇਨਤੀ ਸੀ ਤੇ ਅੱਜ ਦਾ ਪੂਰੀ ਸੰਗਤ ਦਾ ਸੁਨੇਹਾ ਵੀ ਇਹੀ ਸੀ।